ਜ਼ਫਰਨਾਮੇ ਦੇ ਜਵਾਬ ਵਿੱਚ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਆਪਣੇ ਇੱਕ ਰਾਜ਼ਦਾਰ ਦੇ ਹੱਥੀਂ ਇਹ ਲਿਖਿਆ, ਤੁਸੀਂ ਮੈਨੂੰ ਬਹੁਤ ਜਲਦ ਦਰਸ਼ਨ ਦਿਓ।
ਹੂੰ
ਇਹ ਲਫ਼ਜ਼ ਮੈਂ ਨੋਟ ਕਰ ਰਿਹਾ, ਧਿਆਨ ਸੁਣਿਓ। ਤੁਸੀਂ ਮੈਨੂੰ ਛੇਤੀ ਦਰਸ਼ਨ ਦਿਓ। ਆਪ ਨਾਲ ਜੋ ਜੋ ਵਧੀਕੀਆਂ ਕੀਤੀਆਂ ਗਈਆਂ ਹਨ, ਉਹਨਾਂ ਦੇ ਬਦਲੇ ਵਿੱਚ ਉਹਨਾਂ ਦੇ ਬਦਲੇ ਵਿੱਚ ਅਪਰਾਧੀਆਂ ਲਈ ਤੁਸੀਂ ਆਪ ਹੀ ਯੋਗ ਦੰਡ ਤਜਵੀਜ਼ ਕਰੋ।
ਹੂੰ
ਕੌਣ ਕਹਿ ਰਿਹਾ? ਔਰੰਗਜ਼ੇਬ ਗੁਰੂ ਸਾਹਿਬ ਦੀ ਸੇਵਾ 'ਚ ਬੇਨਤੀ ਕਰ ਰਿਹਾ, ਲਿਖ ਕੇ ਭੇਜ ਰਿਹਾ।
ਲਗਭਗ ਤੁਹਾਡੀਆਂ ਗੱਲਾਂ ਦੇ ਵਿੱਚ ਇਹੀ ਹੁੰਦਾ ਜਾਂ ਤੁਹਾਡੇ ਵਿਚਾਰਾਂ ਦੇ ਵਿੱਚ ਤੁਸੀਂ ਵੱਖ-ਵੱਖ ਸਿੱਖ ਇਤਿਹਾਸਕਾਰਾਂ ਦੀਆਂ ਉਦਾਹਰਨਾਂ ਦੇ ਦਿੰਦੇ ਹੋ ਤੇ ਉਸ ਦੇ ਵਿੱਚ ਇਹੀ ਲੱਗਦਾ ਕਿ ਜਿਵੇਂ ਤੁਸੀਂ ਔਰੰਗਜ਼ੇਬ ਨੂੰ ਵੱਡਾ ਦੋਸ਼ੀ ਨਹੀਂ ਮੰਨਦੇ ਕਿ ਸੂਬਾ ਸਰਹੰਦ ਨੇ ਇਹ ਸਾਰਾ ਕੁਝ ਕਰ ਦਿੱਤਾ। ਜਦੋਂ ਸੂਬਾ ਸਰਹੰਦ ਦੀ ਗੱਲ ਆਉਂਦੀ ਹੈ ਤਾਂ ਉੱਥੇ ਤੁਸੀਂ ਇਹ ਆਪਣੇ ਵਿਚਾਰਾਂ 'ਚ ਕਹਿੰਦੇ ਹੋ ਕਿ ਜਿਹੜੇ ਬਾਈ ਧਾਰ ਦੇ ਰਾਜੇ ਨੇ ਉਹਨਾਂ ਨੇ ਸਭ ਕੁਝ ਕਰਵਾਇਆ। ਬਕਾਇਦਾ ਤੁਹਾਡੀ ਇੰਟਰਵਿਊ 'ਚ ਇਹ ਵੀ ਹੈ ਕਿ ਵੀਹ ਹਜ਼ਾਰ ਰੁਪਇਆ ਉਸ ਟਾਈਮ ਦੇ ਕੇ, ਅੱਜ ਦੇ ਵੀਹ ਅਰਬ ਦੇ ਬਰਾਬਰ, ਤੇ ਉਸ ਤੋਂ ਇਹ ਸਾਰਾ ਕਾਂਡ ਕਰਵਾਇਆ ਗਿਆ ਸੀ, ਜਦੋਂ ਕਿ ਉਹ ਅਜਿਹਾ ਨਹੀਂ ਸੀ ਕਰਨਾ ਚਾਹੁੰਦਾ। ਪਰ ਰਾਜਾ ਜਿਹੜਾ ਮਹਾਰਾਜਾ ਬਾਦਸ਼ਾਹ, ਉਹ ਪੈਸੇ ਪਿੱਛੇ, ਦੌਲਤ ਪਿੱਛੇ ਕੁਝ ਵੀ ਕਰ ਸਕਦਾ, ਪਾਪ ਤੋਂ ਬਾਜ਼ ਨਹੀਂ ਆ ਸਕਦਾ। ਪਰ ਇੱਥੇ ਇੱਕ ਸਵਾਲ ਹੋਰ ਪੈਦਾ ਹੁੰਦਾ, ਜਿਹੜਾ ਪੈਸਿਆਂ ਦਾ ਸੀ ਉਹਨੇ ਲੈ ਲਏ ਪੈਸੇ ਤੇ ਉਹਨਾਂ ਨੂੰ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ 'ਚ ਉਹਨੇ ਆਪਣਾ ਨਿਰਦਈਪੁਣਾ ਨਹੀਂ ਵਿਖਾਇਆ ਹੈਗਾ। ਉਸ ਦੇ ਨਾਲ ਜਿਹੜੀਆਂ ਪਵਿੱਤਰ ਸਰੀਰ ਸਨ ਉਹਨਾਂ ਦੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਜੀ ਦੇ, ਉਹਨੇ ਇੰਨੀ ਦੂਰ ਨੇੜੇ ਜੰਗਲ ਦੇ ਵਿੱਚ ਦਰਖਤਾਂ ਦੇ ਵਿੱਚ ਉੱਥੇ ਸੁਟਵਾ ਦਿੱਤੇ ਕਿ ਉਦੋਂ ਵੀ ਉਸ ਦੇ ਉੱਪਰ ਕੋਈ ਦਬਾਅ ਸੀ ਉਧਰ ਤੋਂ ਬਾਈ ਧਾਰ ਦੇ ਰਾਜਿਆਂ ਦਾ ਹੋਊਗਾ, ਮੰਨ ਲਿਆ। ਸ਼ਹੀਦੀ ਬੱਚਿਆਂ ਦੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਉਦੋਂ ਤੱਕ ਹੋ ਸਕਦਾ ਜ਼ਾਲਮ ਨੇੜੇ ਤੇੜੇ ਹੋਣਗੇ, ਚਾਹੇ ਉਹ ਚੰਦੂ ਸੀ ਜਾਂ ਕੋਈ ਹੋਰ ਹੋ, ਪਰ ਜਦੋਂ ਉਹਨਾਂ ਦੀਆਂ ਜਿਹੜੇ ਪਵਿੱਤਰ ਸਰੀਰ ਨੇ ਉਹਨਾਂ ਨੂੰ ਜੰਗਲ ਦੇ ਵਿੱਚ ਸੁੱਟਿਆ ਗਿਆ, ਮਤਲਬ ਤਾਂ ਜ਼ਾਹਰ ਤੇ ਤੋਂ ਉਹੀ ਹੈ ਫਿਰ ਪੂਰਾ ਨਿਰਦਈ ਸੀ ਉਹ ਵੀ, ਕਿਉਂ ਨਹੀਂ ਸੀ?
ਦੇਖੋ, ਮੈਂ ਪਹਿਲਾਂ ਕਿਹਾ ਵੀ ਹਾਕਮ ਨੂੰ ਜੇ ਜਿਹੜਾ ਜ਼ਾਲਮ ਹੈ ਉਹ ਜ਼ਾਲਮ ਹੈ, ਜਿਹੜਾ ਪਾਪੀ ਉਹ ਪਾਪੀ ਹੈ।
ਹੂੰ ਹੂੰ
ਦੇਖੋ, ਮੈਂ ਪਿਛਲੀ ਇੰਟਰਵਿਊ 'ਚ ਵੀ ਇਹ ਕਿਹਾ ਸੀ ਵੀ ਮੈਂ ਨਾ ਤਾਂ ਕਿਸੇ ਨੂੰ ਨਿਰਦੋਸ਼ ਸਿੱਧ ਕਰਦਾ, ਮੇਰੀ ਕੋਈ ਕੋਸ਼ਿਸ਼ ਨਹੀਂ ਹੈ, ਨਾ ਮੈਂ ਕਿਸੇ ਦੀ ਬੇਜਾ ਹਮਾਇਤ ਕਰਦਾ।
ਹੂੰ
ਮੈਂ ਤਾਂ ਸਿੱਖ ਲਿਟਰੇਚਰ ਦੇ ਆਧਾਰ 'ਤੇ ਉਹ ਇਤਿਹਾਸਿਕ ਘਟਨਾਵਾਂ ਪੇਸ਼ ਕਰਦਾ ਜੋ ਸਿੱਖ ਇਤਿਹਾਸਕਾਰਾਂ ਨੇ ਆਪ ਹੀ ਵਰਣਨ ਕੀਤੀਆਂ ਨੇ।
ਹੂੰ ਜੀ
ਮੈਂ ਜੇ ਮੈਂ ਆਪਣੇ ਵੱਲੋਂ ਕੋਈ ਗੱਲ ਕਹਾਂ ਜਾਂ ਕਿਸੇ ਮੁਸਲਮਾਨ ਵਿਦਵਾਨ ਦੀ ਗੱਲ ਕਰਾਂ, ਫਿਰ ਤੁਸੀਂ ਕਹਿ ਸਕਦੇ ਹੋ ਮੈਂ ਡਿਫੈਂਡ ਕਰਦਾ ਕਿਸੇ ਨੂੰ, ਠੀਕ ਹੈ ਨਹੀਂ?
ਜੀ ਹਾਂ
ਜਦੋਂ ਮੈਂ ਮੈਂ ਤਾਂ ਉਹ ਇਤਿਹਾਸਿਕ ਘਟਨਾਵਾਂ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦਾ ਜਿਹੜੀਆਂ ਹੁਣ ਤੱਕ ਜਾਣ ਬੁੱਝ ਕੇ ਸਾਡੀਆਂ ਅੱਖਾਂ ਤੋਂ ਉਹਲੇ ਰੱਖੀਆਂ ਗਈਆਂ ਨੇ, ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ, ਤੇ ਹੋਰ ਮੇਰਾ ਕੋਈ ਮਕਸਦ ਨਹੀਂ ਹੈ, ਤਾਂ ਕਿ ਲੋਕਾਂ ਨੂੰ ਸਹੀ ਹਕੀਕਤ ਪਤਾ ਲੱਗ ਜਾਵੇ।
ਹੂੰ ਜੀ ਜੀ ਜੀ
ਜਿੱਥੋਂ ਤੱਕ ਹਾਕਮ ਦੀ ਗੱਲ ਹੈ, ਹਾਕਮ ਆਪਣੀ ਹਕੂਮਤ ਲਈ ਹਰ ਜਾਇਜ਼ ਨਜਾਇਜ਼ ਢੰਗ ਅਪਣਾਉਂਦਾ ਹੈ, ਇਹ ਆਮ ਰਿਹਾ।
ਹੂੰ
ਉਹਦਾ ਡੰਡਾ, ਉਹਦੇ ਡੰਡੇ ਦੇ ਰਸਤੇ 'ਚ, ਉਹਦੀ ਹਕੂਮਤ ਦੇ ਰਸਤੇ 'ਚ ਕੋਈ ਵੀ ਬੰਦਾ ਆਉਂਦਾ ਹੈ, ਮੈਂ ਤੁਹਾਨੂੰ ਪਹਿਲਾਂ ਕਿਹਾ, ਚਾਹੇ ਉਹਦਾ ਪਿਤਾ ਹੈ, ਉਹਦਾ ਪੁੱਤਰ ਹੈ, ਉਹਦਾ ਬਾਪ ਹੈ, ਉਹਦਾ ਆਪਣੇ ਧਰਮ ਵਾਲਾ, ਗੈਰ ਧਰਮ ਵਾਲਾ, ਉਹਦਾ ਡੰਡਾ ਖੜਕਦਾ ਹੈ, ਕਿਉਂਕਿ ਉਹਨੇ ਡੰਡੇ ਦੇ ਜ਼ੋਰ 'ਤੇ ਹਕੂਮਤ ਕਰਨੀ ਹੁੰਦੀ ਹੈ।
ਜੀ ਜੀ
ਜੇ ਤੁਸੀਂ ਇਸ ਗੱਲ ਨੂੰ ਹਾਕਮ ਨਾਲ ਜੋੜੋ, ਦੇਖੋ ਸੂਬਾ ਸਰਹੰਦ ਹਾ- ਜ਼ਾਲਮ ਹੈ, ਵਜ਼ੀਰ ਖਾਨ ਜ਼ਾਲਮ ਹੈ, ਮੱਸਾ ਰੰਗੜ ਜ਼ਾਲਮ ਹੈ, ਮੈਂ ਨਹੀਂ ਕਹਿੰਦਾ ਹੈਗਾ।
ਹੂੰ
ਜਿਹੜਾ ਹਾਕਮ ਜ਼ਾਲਮ ਹੈ ਉਹ ਜ਼ਾਲਮ ਹੈ, ਪਰ ਮੁਸਲਮਾਨ ਨੂੰ ਜ਼ਾਲਮ ਨਹੀਂ ਕਿਹਾ ਜਾ ਸਕਦਾ। ਜੇ ਮੁਸਲਮਾਨ ਨੂੰ ਜ਼ਾਲਮ ਕਹਿੰਦੇ ਆ, ਫਿਰ ਅਸੀਂ ਗੁਰਬਾਣੀ ਤੇ ਕਿੰਤੂ ਕਰਦੇ ਹਾਂ, ਕਿਉਂਕਿ ਗੁਰਬਾਣੀ ਇਹ ਕਹਿੰਦੀ ਹੈ, ਮਾਰੂ ਮਹੱਲਾ ਪੰਜਵਾਂ ਅੰਗ ਦਸ ਸੌ ਤਿਰਾਸੀ, ਮੁਸਲਮਾਨ ਮੋਮਦਿਲ ਹੋਵੇ, ਮੁਸਲਮਾਨ ਮੁਸਲਮਾਨ ਮੋਮਦਿਲ ਹੋਵੇ।
ਜੀ
ਕੋਈ ਬੰਦਾ ਜ਼ਾਲਮ ਹੈ, ਜ਼ਾਲਮ ਹੋ ਸਕਦਾ, ਪਰ ਮੁਸਲਮਾਨ ਨੂੰ ਨਹੀਂ ਕਿਹਾ ਜਾ ਸਕਦਾ। ਪ੍ਰੋਬਲਮ ਇੱਥੇ ਹੈ ਕਿ ਇਹ ਇਸ ਘਟਨਾਵਾਂ ਨੂੰ ਆਮ ਤੌਰ ਤੇ ਇਸਲਾਮ ਜਾਂ ਮੁਸਲਮਾਨ ਕੌਮ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਜਦੋਂ ਇਹ ਕਰ ਜਿਹੜਾ ਬੰਦਾ ਇਹ ਕਹਿੰਦਾ ਹੈ, ਫਿਰ ਉਹ ਗੁਰਬਾਣੀ ਤੇ ਕਿੰਤੂ ਕਰਦਾ। ਜਿਵੇਂ ਮੈਂ ਪਹਿਲਾਂ ਕਿਹਾ, ਗੁਰਬਾਣੀ ਤੇ ਕਿੰਤੂ ਕਰਨ ਵਾਲਾ ਸਿੱਖ ਤਾਂ ਹੋ ਸਕਦਾ, ਪਰ ਗੁਰੂ ਦਾ ਸਿੱਖ ਨਹੀਂ ਹੋ ਸਕਦਾ, ਕਿਉਂਕਿ ਗੁਰੂ ਦਾ ਸਿੱਖ ਉਹ ਹੈ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਹੈ। ਜੇ ਕਿਸੇ ਨੇ ਜ਼ੁਲਮ ਕੀਤਾ, ਮੈਂ ਪਹਿਲਾਂ ਦੱਸ ਰਿਹਾ, ਉਹ ਜ਼ਾਲਮ ਹੈ। ਜਿਹੜਾ ਜੇ ਆਪਾਂ ਇਹਨੂੰ ਬਿਲਕੁਲ ਯਾਨੀ ਕਿ ਆਪਾਂ ਚਸ਼ਮਾ ਉਤਾਰ ਕੇ ਦੇਖੀਏ ਤਾਂ ਇਤਿਹਾਸ ਇਹ ਦੱਸਦਾ ਹੈ ਕਿ ਸੋਲਾਂ ਸੌ ਬਿਆਸੀ ਮਾਰਚ ਦੇ ਤੀਸਰੇ ਹਫ਼ਤੇ ਔਰੰਗਜ਼ੇਬ ਦਿੱਲੀ ਤੋਂ ਦੱਖਣ ਵੱਲ ਚਲਿਆ ਗਿਆ ਸੀ। ਸ਼੍ਰੀ ਅਨੰਦਪੁਰ ਸਾਹਿਬ ਦਾ ਫਤਿਹਗੜ੍ਹ ਸਾਹਿਬ ਦਾ ਜਿਹੜਾ ਰਸਤਾ ਹੈ ਉਹ ਦੱਖਣ ਦਾ ਦੋ ਹਜ਼ਾਰ ਕਿਲੋਮੀਟਰ ਦਾ ਪੈਂਦਾ ਹੈ। ਉਸ ਸਮੇਂ ਨਾ ਤਾਂ ਹਵਾਈ ਜਹਾਜ਼ ਥੇ, ਨਾ ਮੋਬਾਈਲ ਥੇ, ਨਾ ਕਾਰਾਂ ਬੱਸਾਂ ਦੀਆਂ ਤੇ ਨਾ ਹੀ ਕੋਈ ਹੋਰ ਵਾਇਰਲੈਸ ਦਾ ਸਿਸਟਮ ਸੀ, ਜਿਹੜੀ ਚਿੱਠੀ ਜਾਣ ਨੂੰ ਮਹੀਨੇ ਲੱਗ ਜਾਂਦੇ ਸੀ ਆਉਣ ਜਾਣ ਨੂੰ, ਤੁਸੀਂ ਵੀ ਜਾਣਦੇ ਹੋ ਨਾ। ਤੇ ਜਿਹੜੀ ਇਹ ਘਟਨਾ ਹੁੰਦੀ ਹੈ ਪੂਰੇ ਹਫ਼ਤੇ 'ਚ ਵਾਪਰਦੀ ਹੈ, ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨਾ, ਸੂਬੇ ਸਰਹਿੰਦ ਦੀ ਕਰਾਂ ਪੇਸ਼ ਕਰਨਾ ਤੇ ਉਹਨਾਂ ਨੂੰ ਨਿਰਦੋਸ਼ਾਂ ਨੂੰ, ਮਾਸੂਮਾਂ ਨੂੰ ਸ਼ਹੀਦ ਕਰ ਦੇਣਾ ਜ਼ਾਲਮ ਸੂਬੇ ਸਰਹਿੰਦ ਵੱਲੋਂ, ਤੇ ਹਫ਼ਤੇ ਸਾਰਾ ਘਟਨਾਵਾਂ ਵਾਪਰਦੀਆਂ ਨੇ ਨਾ, ਇਹ ਤਾਂ ਤੁਸੀਂ ਮੰਨਦੇ ਹੋ ਨਾ।
ਜੀ ਜੀ
ਤੇ ਫਿਰ ਹੁਣ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਉੱਥੋਂ ਕੋਈ ਨਿਰਦੇਸ਼ ਆਏ ਥੇ?
ਹਾਂ,
ਠੀਕ ਹੈ ਨਹੀਂ? ਇੱਕ ਐਸਐਸਪੀ ਨੇ ਨੀਚੇ ਕਿਸੇ ਪਿੰਡ 'ਚ ਕਿਤੇ ਐਸਐਚਓ ਨੂੰ ਜਾਂ ਸਿਪਾਹੀ ਨੂੰ ਗੱਲ ਕਹਿ ਦਿੱਤੀ, ਉਹ ਬਹੁਤ ਸਾਰੀਆਂ ਗੱਲਾਂ ਆਪਣੇ ਆਪ ਹੀ ਕਰ ਜਾਂਦੇ ਨੇ ਜਿਹੜੀ ਨਹੀਂ ਕੀਤੀਆਂ ਗਈਆਂ, ਤਾਂ ਹਾਕਮ ਹੀ ਕਰਦੇ ਰਹੇ ਨੇ। ਤੇ ਫਿਰ ਹਾਂ, ਜਿਹੜੀ ਗੱਲ ਤੁਸੀਂ ਗੱਲ ਕੀਤੀ ਹੈ ਵੀ ਬਿਲਕੁਲ ਇਹਦੇ ਵਿੱਚ ਮੈਂ ਪਹਿਲਾਂ ਵੀ ਕਿਹਾ ਵੀ ਕਿਉਂਕਿ ਸੂਬੇ ਸਰਹਿੰਦ ਨੇ ਇਸਲਾਮ ਦੇ ਸਿੱਖਿਆਵਾਂ ਨੂੰ, ਇਸਲਾਮ ਦੇ ਨਿਯਮਾਂ ਨੂੰ, ਇਸਲਾਮ ਦੇ ਕਾਨੂੰਨਾਂ ਨੂੰ ਤੋੜ ਕੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਇਸ ਲਈ ਉਹ ਇਸਲਾਮ ਦਾ ਮੁਜਰਮ ਪਹਿਲਾਂ ਹੋਇਆ, ਕਿਉਂਕਿ ਉਹਨੇ ਪਹਿਲਾਂ ਕਾਨੂੰਨ ਤੋੜੇ ਇਸਲਾਮ ਦੇ ਨਾ, ਬਾਅਦ 'ਚ ਸ਼ਹੀਦ ਕੀਤਾ। ਸ਼ਹੀਦ ਤਾਂ ਬਾਅਦ 'ਚ ਕੀਤਾ, ਇਸਲਾਮ ਦਾ ਮੁਜਰਮ ਪਹਿਲਾਂ ਹੈ। ਜਦੋਂ ਇਹ ਸਾਰੀ ਘਟਨਾ ਵਾਪਰ ਜਾਂਦੀ ਹੈ, ਸੂਬੇ ਸਰਹਿੰਦ ਬੱਚਿਆਂ ਨੂੰ ਸ਼ਹੀਦ ਕਰ ਦਿੰਦਾ ਤੇ ਗੁਰੂ ਸਾਹਿਬ ਇੱਥੋਂ ਛੱਡ ਕੇ ਦੱਖਣ ਜਾਂਦੇ ਨੇ, ਸੌਰੀ ਇੱਥੇ ਪਹੁੰਚਦੇ ਨੇ ਮੋਗੇ ਕੋਲੇ ਦੀਨਾ ਕਾਂਗੜ, ਉੱਥੋਂ ਇੱਕ ਚਿੱਠੀ ਲਿਖਦੇ ਨੇ ਔਰੰਗਜ਼ੇਬ ਨੂੰ, ਜਿਹਦੇ ਵਿੱਚ ਉਹਦੇ ਕੀਤੇ ਉਹਦੀ ਹਕੂਮਤ 'ਚ ਜ਼ੁਲਮ ਹੋਏ ਉਹਦੇ ਬਾਰੇ ਉਹਨੂੰ ਤਾੜਨਾ ਕੀਤੀ ਹੈ। ਤੇ ਉਹਦੇ ਜਵਾਬ 'ਚ ਇਤਿਹਾਸ ਇਹ ਦੱਸਦਾ, ਗੁਰੂ ਪ੍ਰਤਾਪ ਸੂਰਜ ਗ੍ਰੰਥ 'ਚ ਭਾਈ ਸੰਤੋਖ ਸਿੰਘ ਲਿਖਦੇ ਨੇ, ਮੈਂ ਆਪਣੇ ਵੱਲੋਂ ਨਹੀਂ ਗੱਲ ਕਰ ਰਿਹਾ, ਗੁਰੂ ਪ੍ਰਤਾਪ ਸੂਰਜ ਗ੍ਰੰਥ ਐਨ ਇੱਕ ਅੰਸੂ ਇਕੱਤੀ, ਕਿ ਜਦੋਂ ਇਹ ਜ਼ਫਰਨਾਮਾ ਗੁਰੂ ਸਾਹਿਬ ਨੇ ਆਪਣੇ ਪਿਆਰੇ ਭਾਈ ਦਇਆ ਸਿੰਘ ਦੇ ਹੱਥੀਂ ਔਰੰਗਜ਼ੇਬ ਵੱਲ ਭੇਜਿਆ ਤਾਂ ਔਰੰਗਜ਼ੇਬ ਨੇ ਇਸ ਜ਼ਫਰਨਾਮੇ ਨੂੰ ਆਪਣੇ ਹੱਥ 'ਚ ਲੈ ਕੇ ਇਹ ਕਿਹਾ ਸੀ, ਬਹੁਰ ਨੁਰੰਗੇ ਬਾਕ ਅਲਾਵਾ ਮੇਰੇ ਲਖੋ ਬਰਾਦਰੀ ਕਾਵਾ। ਅਰਥਾਤ ਔਰੰਗਜ਼ੇਬ ਨੇ ਕਿਹਾ ਕਿ ਮੇਰਾ ਤਾਂ ਗੁਰੂ ਸਾਹਿਬ ਨਾਲ ਬਰਾਦਰੀ ਦਾ ਸੰਬੰਧ ਹੈ। ਮੈਂ ਨਹੀਂ ਕਹਿ ਰਿਹਾ ਹੈ, ਭਾਈ ਸੰਤੋਖ ਸਿੰਘ ਲਿਖਦੇ ਨੇ। ਫਿਰ ਮੇਰੇ ਪਰ ਕਿਉਂਕਿ ਆਂਦੇ ਵੀ ਮੈਂ ਕਹਿਣਾ ਫਲਾਨਾ, ਮੈਂ ਮੈਂ ਨਹੀਂ ਕਹਿ ਰਿਹਾ, ਮੈਂ ਤਾਂ ਉਹਨਾਂ ਦੀ ਘਟਨਾਵਾਂ ਨੂੰ ਪੇਸ਼ ਕਰ ਰਿਹਾ। ਅਗਰ ਕਿਸੇ ਨੂੰ ਇਤਰਾਜ਼ ਹੈ ਤਾਂ ਉਹਨਾਂ ਇਤਿਹਾਸਕਾਰਾਂ ਨੂੰ, ਉਹਨਾਂ ਵਿਦਵਾਨਾਂ ਨੂੰ, ਸਿੱਖ ਵਿਦਵਾਨਾਂ ਨੂੰ ਚੈਲੰਜ ਕਰੇ ਜਿਨ੍ਹਾਂ ਨੇ ਕਿਤਾਬਾਂ ਲਿਖੀਆਂ ਨੇ। ਮੇਰਾ ਕਸੂਰ ਤਾਂ ਹੈ ਮੈਂ ਉਹਨਾਂ ਨੂੰ ਕੱਢ ਕੇ ਦੱਸ ਰਿਹਾ। ਮੈਂ ਕਿਸੇ ਦੇ, ਕਿਉਂਕਿ ਹਰ ਤੌਰ ਧਰਮ 'ਚ ਚੰਗੇ ਮਾੜੇ ਲੋਕ ਹੁੰਦੇ ਨੇ ਕੌਮ 'ਚ, ਇਸ ਕਰਕੇ ਕਿਸੇ ਇੱਕ ਦੀ ਗੱਲ ਨੂੰ ਪੂਰੀ ਕੌਮ ਨਾਲ ਨਹੀਂ ਜੋੜਿਆ ਜਾ ਸਕਦਾ। ਤੇ ਉਹ ਕਹਿੰਦੇ ਨੇ ਅਰਥਾਤ ਇਹ ਕਿ ਔਰੰਗਜ਼ੇਬ ਨੇ ਕਿਹਾ ਕਿ ਮੇਰਾ ਤਾਂ ਗੁਰੂ ਸਾਹਿਬ ਨਾਲ ਬਰਾਦਰੀ ਦਾ ਸੰਬੰਧ ਹੈ। ਉਹ ਬਰਾਦਰੀ ਦਾ ਸੰਬੰਧ ਇਹੋ ਸੀ ਕਿ ਗੁਰੂ ਸਾਹਿਬ ਵੀ ਬੁੱਤ ਸ਼ਿਕਨ ਸਨ ਤੇ ਔਰੰਗਜ਼ੇਬ ਵੀ ਬੁੱਤ ਸ਼ਿਕਨ ਸੀ। ਬੁੱਤ ਅਰਥਾਤ ਬੁੱਤ ਪ੍ਰਸਤੀ ਦੇ ਵਿਰੋਧ ਦੇ ਲਿਹਾਜ਼ ਨਾਲ ਦੋਹਾਂ ਦੀ ਇੱਕੋ ਬਰਾਦਰੀ ਸੀ। ਤੇ ਉਸ ਤੋਂ ਬਾਅਦ ਜਦੋਂ ਔਰੰਗਜ਼ੇਬ ਨੇ ਚਿੱਠੀ ਪੜ੍ਹੀ, ਇਤਿਹਾਸ ਇਹ ਦੱਸਦਾ ਹੈ, ਦਸਾਂ ਗੁਰੂਆਂ ਦਾ ਸੰਖੇਪ ਜੀਵਨ ਚਰਿੱਤਰ ਪੰਨਾ ਨੰਬਰ ਛਪੰਜਾ ਤੇ, ਕਿ ਉਸ ਇਸ ਜ਼ਫਰਨਾਮੇ ਦੇ ਜਵਾਬ ਵਿੱਚ ਔਰੰਗਜ਼ੇਬ ਨੇ ਗੁਰੂ ਸਾਹਿਬ ਨੂੰ ਆਪਣੇ ਇੱਕ ਰਾਜ਼ਦਾਰ ਦੇ ਹੱਥੀਂ ਇਹ ਲਿਖਿਆ, ਤੁਸੀਂ ਮੈਨੂੰ ਬਹੁਤ ਜਲਦ ਦਰਸ਼ਨ ਦਿਓ। ਇਹ ਲਫ਼ਜ਼ ਮੈਂ ਨੋਟ ਕਰ ਰਿਹਾ, ਧਿਆਨ ਸੁਣਿਓ, ਤੁਸੀਂ ਮੈਨੂੰ ਛੇਤੀ ਦਰਸ਼ਨ ਦਿਓ। ਆਪ ਨਾਲ ਜੋ ਜੋ ਵਧੀਕੀਆਂ ਕੀਤੀਆਂ ਗਈਆਂ ਹਨ, ਉਹਨਾਂ ਦੇ ਬਦਲੇ ਵਿੱਚ ਉਹਨਾਂ ਦੇ ਬਦਲੇ ਵਿੱਚ ਅਪਰਾਧੀਆਂ ਲਈ ਤੁਸੀਂ ਆਪ ਹੀ ਯੋਗ ਦੰਡ ਤਜਵੀਜ਼ ਕਰੋ। ਕੌਣ ਕਹਿ ਰਿਹਾ ਹੈ? ਔਰੰਗਜ਼ੇਬ। ਗੁਰੂ ਸਾਹਿਬ ਦੀ ਸੇਵਾ 'ਚ ਬੇਨਤੀ ਕਰ ਰਿਹਾ, ਲਿਖ ਕੇ ਭੇਜ ਰਿਹਾ ਹੈ। ਤੇ ਇਸ ਦੇ ਨਾਲ ਹੀ ਇਤਿਹਾਸ ਇਹ ਵੀ ਦੱਸਦਾ ਕਿ ਔਰੰਗਜ਼ੇਬ ਨੇ ਸੂਬੇ ਸਰਹੰਦ ਤੇ ਜਵਾਬ ਤਲਬੀ ਵੀ ਕੀਤੀ ਸੀ, ਜਿਵੇਂ ਕਿ ਪ੍ਰਸਿੱਧ ਵਿਦਵਾਨ ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਦੇ ਪੰਨਾ ਨੰਬਰ ਦਸ ਸੌ ਪਚਾਸੀ ਤੇ ਲਿਖਦੇ ਨੇ, ਉਹਨੇ ਸੂਬੇ ਸਰਹੰਦ ਨੂੰ ਲਿਖਿਆ, ਤੁਸਾਂ ਨਾਨਕ ਸ਼ਾਹ ਖੁਦਾ ਪ੍ਰਸਤ ਪੀਰ ਦੇ ਗੱਦੀ ਨਸ਼ੀਨ ਪਰ ਧੋਖੇ ਨਾਲ ਲਸ਼ਕਰ ਨਹੀਂ ਮੰਗਵਾਉਣਾ ਸੀ, ਕਿਉਂਕਿ ਜਦੋਂ ਇਸਨੇ ਕੋਈ ਸ਼ਾਹੀ ਨੁਕਸਾਨ ਨਹੀਂ ਕੀਤਾ ਸੀ ਤਾਂ ਤੁਸੀਂ ਨਾਹਕ ਕਰੋੜਾਂ ਰੁਪਈਏ ਔਰ ਹਜ਼ਾਰਾਂ ਸ਼ਾਹੀ ਆਦਮੀ ਕਿਉਂ ਮਰਵਾ ਸਿੱਟੇ? ਇਹ ਤੁਸੀਂ ਬਹੁਤ ਬੁਰਾ ਕੰਮ ਕੀਤਾ ਇਹ ਤੁਸੀਂ। ਔਰ ਤੁਸੀਂ ਕਿਹੜਾ ਦੇਸ਼ ਤੇ ਖਜ਼ਾਨਾ ਲੈਣਾ ਸੀ ਜੋ ਐਡੀ ਜੰਗ ਚੁੱਕੀ, ਐਡੀ ਲੜਾਈ ਚੁੱਕੀ? ਇਸ ਦਾ ਜਵਾਬ ਧਰਮ ਨਾਲ ਦਿਓ। ਔਰ ਅੱਗੇ ਨੂੰ ਇਸ ਪੀਰ ਵੱਲ, ਗੁਰੂ ਸਾਹਿਬ ਵੱਲ ਕਹਿ ਰਹੇ ਹੈ, ਇਸ ਪੀਰ ਵੱਲ ਕਦੀ ਮੈਲੀ ਅੱਖ ਕਰਕੇ ਨਹੀਂ ਤੱਕਣਾ, ਜਿੱਥੇ ਇਸ ਦਾ ਮਨ ਚਾਹੇ ਉੱਥੇ ਰਹੇ। ਇਹ ਗੱਲਾਂ ਦੱਸਦੀਆਂ ਨੇ ਇਤਿਹਾਸ ਦੀਆਂ, ਤੇ ਇਹ ਮੈਂ ਉਹ ਜਿਹੜੇ ਇਤਿਹਾਸ ਘਟਨਾਵਾਂ ਤੁਹਾਡੇ ਸਾਹਮਣੇ ਰੱਖੀਆਂ ਨੇ।
ਨਹੀਂ ਨਹੀਂ ਜਦੋਂ ਗੁਰੂ ਸਾਹਿਬ ਦੱਖਣ ਵੱਲ ਗਏ ਨੇ, ਜਦੋਂ ਫਿਰ ਔਰੰਗਜ਼ੇਬ ਨੂੰ ਇਹ ਜ਼ਫਰਨਾਮਾ ਲਿਖਿਆ, ਇਹਦਾ ਮਤਲਬ ਉਹਨਾਂ ਦੇ ਸਾਰੀ ਆਪਸ 'ਚ ਟਿਊਨਿੰਗ ਨਹੀਂ ਸੀ, ਉਹਨਾਂ ਨੂੰ ਪਤਾ ਨਹੀਂ ਸੀ ਹੈਗਾ ਵੀ ਉਧਰ ਕੀ ਹੋ ਰਿਹਾ।
ਨਹੀਂ, ਦੇਖੋ, ਮੈਂ ਤੁਹਾਨੂੰ ਦੱਸਦਾ ਪਤਾ ਲੱਗਣ ਦਾ ਸਾਧਨ ਕੀ ਥਾ। ਅੱਜ ਤਾਂ ਮੀਡੀਆ ਹੈ, ਦੋ ਹਜ਼ਾਰ ਕਿਲੋਮੀਟਰ ਤੇ ਕੀ ਪਤਾ ਲੱਗਦਾ? ਚਿੱਠੀ ਜਦੋਂ ਬੰਦਾ ਕੋਈ ਪੜ੍ਹਨ ਜਾਂਦਾ ਸੀ ਬੱਚਾ ਬਾਹਰ, ਉਹ ਚਿੱਠੀ ਦੇ ਥਰੂ ਪਤਾ ਲੱਗਦਾ ਸੀ ਮੇਰੇ ਪਿਤਾ ਦਾ ਇੰਤਕਾਲ ਹੋ ਗਿਆ, ਮੇਰੀ ਮਾਤਾ ਦਾ, ਇਹੀ ਹੁੰਦਾ ਸੀ ਨਾ। ਤੇ ਹੁਣ ਜਿੱਥੋਂ ਮੈਂ ਦੱਸਿਆ ਵੀ ਇੱਕ ਹਫ਼ਤੇ ਸਾਰਾ ਕੰਮ ਹੋਇਆ ਹੈ, ਦੋ ਹਜ਼ਾਰ ਕਿਲੋਮੀਟਰ ਤੇ ਇੱਕ ਬੰਦਾ ਬੈਠਾ ਹੈ। ਮੈਂ ਉਹਨੂੰ ਨਹੀਂ ਕਹਿੰਦਾ ਹੈਗਾ ਵੀ ਉਹ ਮੈਂ ਡਿਫੈਂਡ ਕਰ ਰਿਹਾ, ਮੈਂ ਤਾਂ ਇੱਕ ਫੈਕਟਸ ਦੱਸਦਾ ਜੋ ਹਕੀਕਤ ਹੈ, ਵੀ ਜਦੋਂ ਉਹਨੂੰ ਪਤਾ ਲੱਗਿਆ, ਬਾਬੂ ਤੇਜਾ ਸਿੰਘ ਜੀ ਜਿਹੜੇ ਨੇ ਸੇਵਕ ਪੰਜ ਖਾਲਸਾ ਦੀਵਾਨ, ਜਫਰਨਾਮਾ ਸਟੀਕ ਪ੍ਰਕਾਸ਼ ਜਿਹੜਾ ਹੈਗਾ, ਉਹਦੇ ਜਫਰਨਾਮਾ ਸਟੀਕ ਦੇ ਪੰਨਾ ਨੰਬਰ ਇੱਕ ਸੌ ਵੀਹ ਤੇ ਇਹ ਲਿਖਿਆ ਮਿਲਦਾ ਹੈ ਕਿ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਔਰੰਗਜ਼ੇਬ ਨੇ ਇਸ ਜਫਰਨਾਮਾ ਪੜ੍ਹਨ ਪਿੱਛੋਂ ਪੰਜਾਬ ਦੇ ਸਾਰੇ ਹਾਕਮਾਂ ਦੇ ਵੱਲ ਸ਼ਾਹੀ ਫਰਮਾਨ ਭੇਜੇ, ਸ਼ਾਹੀ ਫਰਮਾਨ ਜਾਰੀ ਕੀਤੇ ਕਿ ਅੱਗੇ ਨੂੰ ਕੋਈ ਚੜ੍ਹਾਈ ਗੁਰੂ ਗੋਬਿੰਦ ਸਿੰਘ ਜੀ ਪਰ ਨਾ ਕੀਤੀ ਜਾਏ।
ਜੀ
ਔਰ ਗੁਰੂ ਸਾਹਿਬ ਪਾਸ ਆਪਣੇ ਇੱਕ ਰਾਜਦਾਰ ਦੇ ਹੱਥੀਂ ਇੱਕ ਸ਼ਾਹੀ ਮਰਾਸਲਾ ਭੇਜਿਆ, ਜਿਸ ਵਿੱਚ ਇਹ ਲਿਖਿਆ, ਤੁਸੀਂ ਜਿੱਥੇ ਚਾਹੋ ਰਹੋ, ਤੁਸੀਂ ਜਿੱਥੇ ਚਾਹੋ ਰਹੋ, ਉਹਨਾਂ ਹਾਕਮਾਂ ਨੂੰ ਯੋਗ ਦੰਡ ਦਿੱਤਾ ਜਾਵੇਗਾ ਜਿਨ੍ਹਾਂ ਨੇ ਮੇਰੇ ਅਹਿਦਨਾਮੇ ਨੂੰ ਤੋੜ ਕੇ ਆਪ ਪਰ ਹੱਲਾ ਕੀਤਾ ਹੈ।
ਜੀ
ਇਹ ਗੱਲਾਂ ਨੇ। ਮੈਂ ਮੈਂ ਕਿਸੇ ਨੂੰ ਡਿਫੈਂਡ, ਮੈਂ ਤਾਂ ਪੇਸ਼ ਕਰ ਰਿਹਾ ਘਟਨਾਵਾਂ।